ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਤਾਂ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਫੇਰ ਪਹੁੰਚ ਚੁੱਕੇ ਹਾਂ ਬਾਈ ਚਮਕੌਰ ਕੋਲੇ, ਪਿੰਡ ਧੌਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ। ਤਿੰਨ ਵੈਰਾਈਟੀਆਂ ਦਿਖਾਊਂਗਾ, ਤਿੰਨੇ ਦਿਖਾਵਾਂਗੇ ਅਲੱਗ-ਅਲੱਗ ਦੀਆਂ। ਇੱਕ ਦਿਖਾਵਾਂਗੇ ਜਰਸੀ, ਐ ਟੌਪ ਕੁਆਲਿਟੀ ਦਾ ਨਗੀਨਾ ਦਿਖਾਵਾਂਗੇ ਜਰਸੀ ਦੇ ਵਿੱਚ, ਚਾਹੇ ਇਹਨੂੰ ਮੇਲੇ 'ਚ ਲਿਆ ਕੇ ਖੜਾ ਦਿਓ, ਇਹੀ ਜਿਹੀ ਕੁਆਲਿਟੀ ਦੀ ਵੱਛੀ ਹੈ। ਤੇ ਨਾਲ ਵੀ ਇਹਦੇ ਸੱਜਣੋਂ ਵੱਛੀ ਆ ਪੂਰੀ ਐਨ ਚੰਗੇ ਸੀਮਨ ਦੀ। ਤੇ ਇੱਕ ਹੈਗੀ ਆ ਜਰਸੀ ਤੇ ਐਚ ਐਫ ਦਾ ਕ੍ਰੋਸ ਲਾ ਲਿਓ, ਸਾਹੀਵਾਲ ਦਾ ਲਾ ਲਿਓ। ਇਹਦੇ ਥੱਲੇ ਹੈਗਾ ਬਾਈ ਪੰਦਰਾਂ ਤੋਂ ਬਾਹਰ ਦੁੱਧ ਤਿਆਰੀ ਦਾ, ਨਾਲ ਇਹਦੇ ਵੀ ਮੇਰਾ ਖਿਆਲ ਆ ਵੱਛੀ ਹੋਊਗੀ, ਬਾਕੀ ਬਾਈ ਨੂੰ ਪੁੱਛਾਂਗੇ। ਤੇ ਇੱਕ ਤਾਜੀ ਸੂਈ ਹੈਗੀ ਆ ਮੈਂ, ਥਣ ਥਨੌੜ ਚੰਗਾ ਲੱਗਿਆ, ਚੰਗੇ ਆਰਡਰ ਦੀ ਆ ਤੇ ਬਿਲਕੁਲ ਤਾਜੀ ਸੂਈ ਆ, ਤੇ ਲੇਵਾ ਥੱਲੋਂ ਹੈਗਾ ਟੋਕਰੇ ਵਾਂਗੂ। ਤੇ ਬਾਕੀ ਆ ਜਾ ਤਰਸ ਫਿਰ ਹੌਲੀ ਹੌਲੀ ਇੱਧਰਲੇ ਬੰਨੇ ਮੁੜਿਆ ਘੁਮਾ ਕੇ ਕੈਮਰਾ, ਫਿਰ ਚਮਕੌਰ ਨਾ ਕਰਾ ਦਈਏ ਮੁਲਾਕਾਤ। ਤੇ ਕੱਲਾ ਕੱਲਾ ਪਸ਼ੂ ਆ ਜਿਹੜਾ ਖੋਲ ਕੇ ਤੋੜ ਕੇ ਦਿਖਾ ਦਾਂਗੇ। ਆ ਜਾ ਚਮਕੌਰ, ਲੱਗਿਆ ਫਿਰ। ਹੋਰ ਕਿਵੇਂ ਆ?
ਹਾਂ, ਸਤਿ ਸ੍ਰੀ ਅਕਾਲ ਭਰਾ ਮੇਰੇ।
ਚੜ੍ਹਦੀ ਕਲਾ,
ਪਰਮਾਤਮਾ ਦੀ ਕਿਰਪਾ, ਚੜ੍ਹਦੀ ਕਲਾ ਜੀ ਦੀ ਕਲਾ ਕੜੀ ਤਾਂ ਓਕੇ ਜਮਾ ਜੀ ਦੀ ਦਾ ਭਰਾ ਮੇਰਾ।
ਜਮਾ ਨਾ ਆ। ਬੱਚੀ ਤੋਂ ਕਰ ਲਈ ਸ਼ੁਰੂ,
ਹਾਂ ਹਾਂ, ਭਰੂਣ ਬੱਸੀ ਆ, ਆਪ ਵੀ ਬੱਸੀ ਆ ਤੇ ਮਗਰ ਵੀ ਜਰਸੀ ਬੱਸੀ ਆ, ਬਹੁਤ ਚੰਗੀ ਆ।
ਤੋਰ ਦੋ ਗਿਆਨੀ ਜੀ। ਆਪ ਆ ਗਈ ਜਰਸੀ ਨਸਲ ਦੀ ਤੇ ਨਾਲ ਵੀ ਜਰਸੀ ਨਸਲ ਦੀ ਬੱਚੀ।
ਜਰਸੀ ਨਾਲ ਬੱਸੀ ਆ। ਹਾਂ,
ਤੇ ਪਹਿਲਾਂ ਤਾਂ ਤਰਸ ਇਹਦੇ ਫੇਸ ਤੇ ਮਾਰੀ ਹੋਇਆ ਕੈਮਰਾ ਇੱਥੋਂ।
ਬਾਹਲੀ ਸੁਨੱਖ ਬਣਾ ਵਾਲਾ ਭਰਾ ਮੇਰਾ,
ਆ ਆਰਡਰ ਆ ਗਿਆ ਫਸਮਾ ਜਮਾ ਨਾ, ਥਣ ਆ ਗਿਆ ਮੈਸਾਂ ਨਾਲ ਦਾ। ਲੈ ਚੱਲੋ ਜੀ, ਆਰਡਰ ਆ ਗਿਆ ਪੂਰਾ ਫਸਮਾ। ਤੇ ਰੰਗ ਰੂਪ ਦੀ ਗੱਲਬਾਤ ਕਰ ਲਾਂ ਮੈਂ, ਰੰਗ ਰੂਪ ਦੀ ਤਾਂ ਲਾਜਵਾਬ ਹੀ ਆ।
ਫੁੱਲ ਫੁੱਲ ਸੁਨੱਖ ਬਣਾ ਵਾਲਾ ਭਰਾ ਗੁਰੀ। ਹਾਂ ਬਿਲਕੁਲ।
ਉਹੀ ਗੱਲ ਆ ਜਿਵੇਂ ਤੁਹਾਨੂੰ ਮੈਂ ਦੱਸਿਆ ਵੀ ਚਾਹੇ ਮੇਲੇ 'ਚ ਹੀ ਖੜਿਆ ਦਿਓ ਲਿਜਾ ਕੇ, ਸੋਹਣੀ ਸੁਨੱਖੀ ਇੰਨੀ ਆ,
ਹਾਂ, ਹੁਸਨ ਆਪਾਂ ਕਹਿਣ ਦੇ ਮੈਨੂੰ ਤਾਂ ਬੋਲਣ ਦੀ ਲੋੜ ਹੀ ਨਹੀਂ, ਹੁਸਨ ਹੀ ਬਾਹਲਾ ਬੱਸੀ ਨੂੰ।
ਆਪੇ ਬੋਲੂਗੀ।
ਹਾਂ, ਆਪ ਹੀ ਬੋਲੂ, ਮੈਂ ਨਹੀਂ ਅੱਜ ਬੋਲਦਾ ਕਿਉਂ।
ਆ ਚਮਕੌਰ ਕਹਿੰਦਾ ਮੈਂ ਨਹੀਂ ਅੱਜ ਬੋਲਦਾ, ਅੱਜ ਜਾਨਵਰੇ ਬੋਲਣਗੇ ਵੀ ਕੀ ਗੱਲਬਾਤ ਹੈ।
ਹਾਂ, ਸੀਲ ਠੰਡੀ ਹੈਗੀ ਤਾਂ ਮਾਰਦੇ ਹੱਥਾਂ ਨਾਲ, ਮੋੜ ਤੇ ਮੋੜ ਲਾ।
ਹਾਂ ਕਮਾ ਲਓ ਜੀ ਇੱਥੋਂ।
ਲੈ ਹੱਥ ਤੇ ਮਾਰ ਲੈ ਬਲੂ, ਮਾਰਦੇ ਜਮਾ ਜਮਾ ਠੰਡੀ ਆ, ਪੂਛ ਚੱਕ ਕੇ ਖੜ ਜੂਗੀ।
ਤੇ ਥਾਣੇ ਨੂੰ ਲੱਗਿਆ ਸੱਜਣੋਂ ਜੇ ਗੱਲਬਾਤ ਕਰ ਲਈਏ ਨਾ, ਮੈਸਾਂ ਵਾਲਾ ਸਿਸਟਮ ਹੈ।
ਮੁੱਠੀ ਵਾਲਾ ਬਹਿ ਜਾ ਥੱਲੇ ਗੁਰੀ, ਉਹ ਕੋਈ ਚੱਕਰ ਨਹੀਂ, ਬਹਿ ਜਾ ਥੱਲੇ ਐਂ ਬੇਸ਼ੱਕ ਉਹ ਬਹਿ ਜਾ, ਕੋਈ ਚੱਕਰ ਨਹੀਂ, ਮਾਰਨ ਵਾਲਾ ਨਹੀਂ ਹੈ ਹੈਗਾ ਸਿਸਟਮ।
ਠੀਕ ਹੈ ਗੱਲ। ਹਾਂ ਬਾਈ ਕਹਿੰਦਾ ਲੱਤ ਲੁੱਤ ਚਲਾਉਣ ਵਾਲਾ ਸਿਸਟਮ ਨਹੀਂ ਹੈਗਾ, ਤੇ ਠੰਡੀ ਸੀਲ ਆ ਗਈ ਜਮਾ ਇਹਨਾਂ।
ਲੈ ਐ ਬਹਿ ਜਾ ਥੱਲੇ, ਲੱਤ ਤਾਂ ਹੈ ਨਹੀਂ ਹੈ ਹੀ ਨਹੀਂ ਬਈ ਇਹਨੂੰ, ਆਪਣੇ ਉਹ ਹੀ ਲਾਈ ਇਹਨੂੰ।
ਤੇ ਚਵਾਈ ਚਬੂਈ ਆ ਗਈ ਓਕੇ ਦੀ ਰਿਪੋਰਟ ਜਮਾ ਇਹਨਾਂ।
ਹਾਂ ਬਿਲਕੁਲ ਵੀਰੇ,
ਕਮਾ ਲਾ ਗਿਆ ਨਹੀਂ ਇੱਥੋਂ, ਆ ਜਾ ਕਮਾ ਲਿਆ ਲਿਆ। ਸੂਆ ਆ ਗਿਆ ਪਹਿਲਾ, ਸੂਆ ਪਹਿਲਾ ਤੇ ਰੰਗ ਰੂਪ ਦੀ ਲਾਜਵਾਬ, ਸੁਨੱਖੇ ਪੰਚ ਵੀ ਲਾਜਵਾਬ ਹਰੇਕ ਪੱਖ ਤੋਂ।
ਪਹਿਲਾਂ ਹੁਣ ਬੱਸੀ ਆ ਬਈ ਯਾਰ, ਲੰਮਾ ਖੜਾ ਲੈ। ਸੁਨੱਖ ਆਪਣਾ ਬਹੁਤ ਸੋਹਣਾ ਬਈ, ਸੋਹਣੀ ਸੁਨੱਖੀ ਆ ਬਈ, ਠੰਡੀ ਸੀਲ ਬਹੁਤ ਆ ਯਾਰ।
ਸੂਆ ਪਹਿਲਾ ਦੇ ਨਾਲ ਵੀ ਇਹਦੇ ਬੱਚੀ ਆ ਗਈ ਨਾ।
ਮਗਰ ਵੀ ਬੱਸੀ ਆ ਵੀਰੇ ਯਾਰ, ਰਾਤ ਸੂਈ ਆ ਵੀਰੇ, ਜੇਰ ਜੂਰ ਪ੍ਰੋਪਰ ਪੈ ਗਈ, ਮੇਰੇ ਕੋਲ ਵੀਡੀਓ ਹੈਗੀ ਜੇਰ ਦੀ, ਆਪਾਂ ਨੂੰ ਕੋਈ ਚੱਕਰ ਨਹੀਂ।
ਸੂਈ ਕਦੋਂ ਆ?
ਕਹਿੰਦੇ ਆ ਰੱਖੀ ਪਈ ਆਪਣੇ ਕੋਲ, ਬਣਾ ਲਈ ਸੀ ਮੈਂ, ਜੇ ਕਿਸੇ ਨੇ ਆਪਣੇ ਭਰਾ ਨੇ ਮੰਗਾਉਣੀ ਹੋਵੇ ਕੋਈ ਚੱਕਰ ਨਹੀਂ ਹੈਗੀ।
ਆਪਣੇ ਕੋਲ ਰੱਖੀ ਪਈ ਆ। ਠੀਕ ਹੈ ਗੱਲ।
ਕਿਉਂ ਲੱਗਦਾ ਵੀ ਜੇਰ ਦੀ ਜ਼ਰੂਰੀ ਹੈ, ਜੇਰ ਪਾਣੀ ਦਾ ਭਰਾ ਮੇਰੇ।
ਆ ਜੇਰ ਦੀ ਵੀਡੀਓ ਬਾਈ ਕਹਿੰਦਾ ਬਣਾਈ ਪਈ ਆ ਤੇ ਆਰਡਰ ਉਡਰ ਹੈਗਾ ਵੱਛੀ ਦਾ ਚੰਗਾ ਤੇ ਸੋਹਣੀ ਸੁਨੱਖੀ ਵੀ ਫੁੱਲਾ ਤੇ ਆਰਡਰ ਵੀ ਅੱਗੇ ਪਿੱਛੇ ਦਾ।
ਹਾਂ,
ਅਗਲੇ ਬੰਨੇ ਮਾਰਦੀ ਤਰਸ ਆਰਡਰ ਦੇ, ਉਹ ਇਧਰੋਂ ਦਿਖਾ ਦੀ।
ਨਾੜਾ ਨੂੜਾ ਬਹੁਤ ਨੇ ਲੇਵੇ ਦੇ, ਬਰੀਕ ਪਈਆਂ ਨਾ ਸਾਰੀਆਂ ਫੇਸ ਵਿਸ।
ਹਾਂ ਆਰਡਰ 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 ਅੱਗੇ ਪਿੱਛੇ ਦਾ ਰੱਖ ਦੇ ਇੱਥੋਂ, ਪਿਛਲੇ ਬੰਨੇ ਵੀ ਆਰਡਰ ਦਿਖਾਊ ਤੇ ਅਗਲੇ ਬੰਨੇ ਵੀ ਦਿਖਾਊਗੀ।
ਹਾਂ ਹਾਂ ਵੀਰੇ, ਸਨੱਖ ਪਣਾ ਤੇ ਬਹੁਤ ਜ਼ਿਆਦਾ
ਤੇ ਨਾਲ ਇਹਦੇ ਆ ਗਈ ਬੱਚੀ, ਤੇ ਇੱਥੋਂ ਵੀ ਦਿਖਾ ਦੇ ਨੇੜੇ ਲਾ ਕੇ, ਇੱਥੋਂ ਵੀ ਦਿਖਾ ਦੇ ਆਰਡਰ ਇਹਦਾ ਸਮਾਰ ਕੇ ਜਮਾ।
ਸੀਲ ਠੰਡੀ ਦਾ ਵਾਧੂ ਯਾਰ ਬਾਈ, ਲੋੜ ਹੀ ਨਹੀਂ ਲੈ।
ਲੈ ਛੱਡ ਦੇ ਗਿਆ ਨਹੀਂ ਬੱਚੀ, ਧਾਰਾਂ ਦਿਖਾ ਦੇ ਮਾਰ ਕੇ, ਲਾ ਦੇ ਬੱਚਾ।
ਧਾਰਾਂ ਮਾਰਦੇ। ਹਾਂ ਬਾਈ, ਇਹ ਗੱਲ ਹੋਰ ਆ ਵੀਰੇ, ਲੱਤ ਲੁੱਤ ਤਾਂ ਨਹੀਂ ਮਾਰਨਾ, ਰੱਬ ਨਾਲ ਲੱਤੀ ਨਹੀਂ ਨੂੰ ਵੀ ਲੱਤ ਕੀ ਚੀਜ਼ ਹੁੰਦੀ ਆ।
ਹਾਂਜੀ, ਇਹਨੂੰ ਪਤਾ ਹੀ ਨਹੀਂ ਹੈਗਾ ਵੀ ਲੱਤ ਕਿਵੇਂ ਚੱਕਣੀ ਆ।
ਹਾਂ, ਲੱਤ ਪਤਾ ਹੀ ਨਹੀਂ ਕੀ ਚੀਜ਼ ਹੁੰਦੀ ਆ।
ਠੀਕ ਹੈ ਗੱਲ।
ਹਾਂ,
ਆ ਸਾਊ ਤੇ ਠੰਡੀ ਸੀਲ ਬਾਈ ਕਹਿੰਦਾ ਫੁੱਲ ਆ ਗਈ।
ਫੁੱਲ ਆ ਦੇਖ, ਖੜਮੀ ਖੁੜਨੀ ਦੇਖ ਕਿਵੇਂ, ਜਿਵੇਂ ਆਪਾਂ ਤਿੰਨ ਚਾਰ ਬੰਦੇ ਖੜੇ ਆਂ ਇੱਥੇ ਬਾਈ ਯਾਰ, ਹਿਲਣ ਚੱਲਣ ਵਾਲਾ ਕੰਮ ਹੀ ਓਕੇ ਆ ਕੰਮ ਪੂਰੀ ਫੁੱਲ ਫੁੱਲ ਬਟਾ ਫੁੱਲ ਆ ਵੀਰੇ।
ਠੀਕ ਹੈ ਗੱਲ। ਸ਼ਕੀਨੀ ਜੀ ਵੀ ਪੂਰੀ ਆ ਗਈ। ਘੋੜੇ ਘੂੜੇ ਵਾਲਾ, ਘੋੜੇ ਵਾਲੀ ਸਿਸਟਮ ਹੀ ਆ ਗਿਆ, ਜਿਵੇਂ ਘੋੜੀ ਦਾ ਸਿਸਟਮ ਹੁੰਦਾ।
ਹਾਂ ਹਾਂ ਬਿਲਕੁਲ ਬਿਲਕੁਲ, ਦੇਖ ਖੜਨੀ ਖੁੜਨੀ ਬਹੁਤ ਸੋਹਣੀ ਆ ਵੀਰੇ।
ਆ ਗਈ ਜੀ, ਕਰ ਦੋ ਬੱਚਾ ਬੰਨੇ ਬਾਈ।
ਹਾਂ ਹਾਂ,
ਤਾਂ ਧਾਰਾਂ ਸੱਜਣੋਂ ਤੁਹਾਨੂੰ ਮਾਰ ਕੇ ਦਿਖਾ ਦਨੇ, ਆਪ ਵੀ ਬੱਚੀ ਆ ਤੇ ਨਾਲ ਵੀ ਇਹਦੇ 'ਚ ਗੱਲਬਾਤ ਕਰਦੀ ਆ। ਪਿਓਰ ਜਰਸੀ ਨਸਲ ਦੀ ਬੱਚੀ ਆ ਗਈ।
ਨਾੜਾ ਨੂੜਾ ਦੇਖੀ ਬਾਈ, ਬਹੁਤ ਦੇਖੀ ਲਾਲੇ ਬਿਲਕੁਲ ਦੇਖੀ ਹਾਲ ਆਰਡਰ ਦੇ ਦੁੱਧ ਵਾਲੀ ਪੈ ਬਹੁਤ ਸੋਹਣੀ ਆ ਵੀਰੇ।
ਲੈ ਧਾਰਾਂ ਦਿਖਾ ਦੇ ਮਾਰ ਕੇ ਚਮਕੌਰ ਹੁਣ।
ਮਾਜਾ ਬੱਗਿਆ ਨਹੀਂ ਬਹਿ ਜਾ ਉਧਰ ਬਾਈ ਬਣ ਕੇ ਸਾਨੂੰ ਸੁਭਾਅ ਦੋਨੇ ਭਾਈ ਨੂੰ ਦੋਨਾਂ ਸਾਈਡਾਂ ਤੇ ਬਹਿ ਕੇ ਚੋਲਣੇ ਸੀ ਗਾਂ, ਕੋਈ ਵੀ ਗਾਂ ਹੋਵੇ ਸਾਡੇ।
ਠੀਕ ਹੈ ਗੱਲ। ਦੋਨਾਂ ਪਾਸੋਂ ਧਾਰਾਂ ਬਾਈ ਕਹਿੰਦਾ ਮਾਰ ਕੇ ਆਪਾਂ ਤੁਹਾਨੂੰ ਦਿਖਾ ਦਿੰਦੇ। ਤੇ ਥਾਣੇ ਨੂੰ ਲੱਗਿਆ ਜਿਵੇਂ ਤੁਹਾਨੂੰ ਮੈਂ ਦੱਸਿਆ ਮੈਸਾਂ ਨਾਲ ਦਾ ਸਿਸਟਮ ਹੀ ਆ। ਚਵਾਈ ਦਾ ਉਹੀ ਗੱਲ ਆ ਵੀ ਪੰਪ ਵਾਲਾ ਸਿਸਟਮ ਆ।
ਹਾਂ ਵੀਰੇ ਬਿਲਕੁਲ, ਬਾਹਲੀ ਚੰਗੀ ਆ, ਚੋਣ ਮੋਟਾ ਬਾਹਲਾ ਚੋਣ ਮੋਟਾ ਵੀਰੇ। ਲੈ ਦੋਨਾਂ
ਚਵਾਈ ਚਬੂਈ ਦਾ ਇਹਦੇ ਪੰਪ ਵਾਲਾ ਸਿਸਟਮ ਹੀ ਲੱਗਿਆ।
ਪੂਰਾ ਚੋਣ ਇੱਕ ਨੰਬਰ ਆ ਵੀਰੇ। ਲੈ
ਆ ਚਵਾਈ ਚਬੂਈ ਦੀ ਹੈਗੀ ਓਕੇ ਦੀ ਰਿਪੋਰਟ। ਪੈਸੇ ਕਿੰਨੇ ਲਵਾਂਗੇ ਇਹਦੇ?
ਮੁੱਲ ਇਹਦਾ ਸਤਵੰਜਾ ਵੀਰੇ, ਪਚਵੰਜਾ ਹਜ਼ਾਰ ਦੀ ਬੱਸੀ ਤੁਹਾਨੂੰ ਦੇ ਦਾਂਗੇ ਆਪਾਂ।
ਮੁੱਲ ਸਤਵੰਜਾ ਤੇ ਬਾਈ ਕਹਿੰਦਾ ਛੱਡ ਦਾਂਗੇ ਪਚਵੰਜਾ ਹਜ਼ਾਰ ਦੀ।
ਹਾਂ, ਪਚਵੰਜਾ ਹਜ਼ਾਰ ਦੀ ਵੀਰੇ, ਬਿਲਕੁਲ ਠੰਡੀ ਸੀਲ ਬਰਫ ਵਰਗੀ ਤੇ ਮਾਗਰ ਬੱਸੀ ਆ
ਇਹ ਬੱਚੀ ਮਿਲੂ ਪਚਵੰਜਾ ਦੀ ਤੇ ਨਾਲ ਵੀ ਇਹਦੇ ਨਾਲ ਵੀ ਇਹਦੇ ਬੱਚੀ ਆ ਤਰਸ ਆ ਗਈ, ਬਿਲਕੁਲ ਪਿਓਰ ਜਰਸੀ ਨਸਲ ਦੇ ਵਿੱਚ, ਪਿਓਰ ਜਰਸੀ ਨਸਲ ਦੇ ਵਿੱਚ ਹੀ ਆ ਗਈ।
ਜਮਾ ਛੋਟਾ ਛੋਟਾ ਕੰਨਾ ਬੱਸੀ ਦਾ ਵੀ ਮਗਰ ਵੀਰੇ ਦਾ।
ਇਹ ਬਾਈ ਕਹਿੰਦਾ ਦੇ ਦਾਂਗੇ ਪਚਵੰਜਾ ਦੀ, ਮੁੱਲ ਸਤਵੰਜਾ।
ਹਾਂ ਲੈ,
ਤੇ ਹੁਣ ਮਾਰਦੇ ਆ ਬੱਚੀ ਤੇ ਕੈਮਰਾ, ਇਹ ਵੀ ਤੋੜ ਦੋ ਜੀ ਖੋਲ ਕੇ।
ਇਹ ਸੂਆ ਦੂਜਾ ਭਰਾ ਮੇਰੇ, ਪੰਦਰਾਂ ਤੋਂ ਸੋਲਾਂ ਕਿਲੋ ਦੁੱਧ ਤਿਆਰ ਆ ਗਿਆ ਥੱਲੇ, ਜਮਾ ਜਮਾ ਤਿਆਰ ਆ, ਪੰਦਰਾਂ ਸੋਲਾਂ ਕਿਲੋ ਦੁੱਧ ਨਾ ਤੋਲਣ ਵਾਲਾ ਡੱਬਾ ਲੀਟਰ ਆਵੇ, ਕੰਡਾ ਆਪਦੇ ਘਰੋਂ ਲਿਆਵੇ।
ਤਿਆਰ ਕਹਿਣ ਵਾਲਾ ਕਿ ਤੋਲਣ ਵਾਲਾ? ਠੀਕ ਆ ਗੱਲ।
ਹਾਂ
ਲੀਟਰ ਕੰਡਾ ਬਾਈ ਕਹਿੰਦਾ ਚਾਹੇ ਘਰੋਂ ਲੈ ਆਇਓ, ਇਹਦੇ ਥੱਲੇ ਪੰਦਰਾਂ ਕਿਲੋ ਹੈਗਾ।
ਹਾਂ ਬਿਲਕੁਲ ਤਿਆਰ ਵੀਰੇ।
ਸੂਆ ਕਿਹੜਾ ਚਮਕੌਰ ਦਾ?
ਸੂਆ ਦੂਜਾ ਵੀਰੇ,
ਸੂਆ ਦੂਜਾ ਤੇ ਬੱਚਾ ਨਾਲ ਕੀ ਆ?
ਮਗਰ ਬੱਸਾ ਇਹਦੇ ਵੀਰੇ,
ਨਾਲ ਬੱਚਾ। ਚਬਾਈ ਦੀ ਕਿਵੇਂ ਆ?
ਇੱਕ ਨੰਬਰ ਆ ਚਵਾਈ ਦਾ, ਟੂਟੀਆਂ ਵਰਗੀ ਚਵਾਈ ਇਹਦੇ ਪਤਾ ਪਤਾ ਮਾ ਕੇ ਦਿਖਾ ਦਾਂਗੇ ਭਰਾ ਨੂੰ, ਜੇ ਕਿਸੇ ਨੇ ਕਈ ਵਾਰੀ ਆਨਲਾਈਨ ਮੰਗਾਉਣੀ ਹੁੰਦੀ ਆ ਨੇ।
ਠੀਕ ਆ ਗੱਲ। ਚਬਾਈ ਚਬੂਈ ਓਕੇ ਦੀ ਰਿਪੋਰਟ ਆ।
ਓਕੇ ਆ ਓਕੇ ਵੀਰੇ, ਐਚ ਐਫ ਦੇ ਉਹਦਾ ਜਰਸੀ ਨਾਲ ਕਰਾਓ ਸਕਦਾ ਬਾਈ, ਕਰਾਸ ਆ।
ਨਸਲ ਕਿਹੜੀ ਪੈ ਗਈ ਚਮਕੌਰੇ? ਜਰਸੀ ਤੇ ਐਚ ਐਫ ਦਾ ਕ੍ਰਾਸ ਆ ਗਿਆ।
ਹਾਂ, ਤੇ ਸੀਲ ਠੰਡੀ ਇਦੂ ਵੀ ਵਾਧੂ ਆ ਬਾਈ।
ਬਾਈ ਕਹਿੰਦਾ ਜਰਸੀ ਤੇ ਐਚ ਐਫ ਦਾ ਕ੍ਰਾਸ ਆ ਗਿਆ।
ਲੈ ਦੇਖੀ ਲੈ,
ਇਹਦੇ ਚ ਕੱਦ ਵਿੱਢ ਆ ਗਿਆ ਚੰਗਾ ਬੱਚੀ ਦਾ ਤੇ ਠੰਡੀ ਸੀਲ ਆ ਗਈ ਫੁੱਲ ਤੇ ਥਾਣੇ ਨੂੰ ਲੱਗਿਆ ਮੱਝਾਂ ਨਾਲ ਦਾ।
ਗਰਾਊਂਡ ਦੇ ਵਿੱਚ ਆਪਾਂ ਸੂਏ ਦੇ ਵਿੱਚ ਵੀਡੀਓ ਬਣਾਉਣਾ ਕੋਲੇ, ਗਰਾਊਂਡ ਹਾਂ ਗਰਾਊਂਡ ਦੇ ਕੋਲੇ ਦੇਖੀ ਲੈ, ਸੀਲ ਠੰਡੀ ਦਾ ਵਾਧੂ ਆ ਭਰਾ ਮੇਰਾ, ਪੂਰੀ ਹਾਈਟ ਵਾਲੀ ਆ, ਨਾਲੇ ਐ ਨਹੀਂ ਹੈਗੀ ਵੀ ਛੋਟੀ ਆ, ਕਿਤਾ ਨਾ ਕਹਿੰਦੇ ਵੀ ਛੋਟੀ ਆ, ਹਾਈਟ ਵਾਲੀ ਆ ਬਾਈ।
ਹਾਂਜੀ, ਆ ਤੋੜ ਦੋ ਜੀ ਐਨੂੰ ਲੰਬੀ ਨੂੰ। ਹਾਂਜੀ ਹਾਂਜੀ। ਆ ਕੱਦ ਵਿੱਢ ਆ ਗਿਆ ਫੁੱਲ ਡਬਲ ਤੇ ਥੱਲੇ ਦੀ ਕੁਆਲਿਟੀ ਆ ਗਈ ਜਮਾ ਐਨ ਟੌਪ।
ਗਾੜੀ ਤੇ ਪਸਾੜੀ ਬਹੁਤ ਸੋਹਣੀ ਲੱਗੀ ਆ ਵੀਰੇ ਯਾਰ, ਥਣ ਦਾ ਲੱਗੇ ਗੁੱਲਿਆ ਹੋਰ ਤੋੜ ਦੇ, ਗੁੱਲ ਗੁੱਲੇ ਵਾਲਾ ਥਣ ਲੱਗਿਆ ਤੇ ਪੂਰਾ।
ਹਾਂ, ਤੋੜ ਦੇ ਗਿਆ ਨਹੀਂ, ਤੋੜ ਦੇ, ਤੋੜ ਦੇ ਮਾੜੀ ਜੀ ਹੋਰ ਤੋੜ ਦੇ ਲੰਬੀ ਨੂੰ। ਤੇ ਚਬਾਈ ਚਬੂਈ ਦੀ ਹੈਗੀ ਆ ਬਾਈ ਕਹਿੰਦਾ ਓਕੇ ਦੀ ਰਿਪੋਰਟ।
ਹਾਂ
ਧਾਰਾਂ ਤੁਹਾਨੂੰ ਮਾਰ ਕੇ ਦਿਖਾ ਦਾਂਗੇ ਆਪਾਂ। ਕਮਾ ਲਓ ਜੀ।
ਲੈ ਆਓ ਲੈ ਆਓ। ਸੂਆ ਚਮਕੌਰ ਕਿਹੜਾ ਦਾ?
ਹੈਂ ਵੀਰੇ?
ਸੂਆ ਕਿਹੜਾ?
ਸੂਆ ਦੂਜਾ ਵੀਰੇ।
ਸੂਆ ਦੂਜਾ। ਸੂਈ ਕਿੰਨੇ ਦਿਨ ਦੀ ਹੋ ਗਈ?
ਸੂਈ ਨੂੰ ਹੋ ਗਏ ਚਾਰ ਚਾਰ ਕੁ ਦਿਨ ਹੋ ਗਏ ਨਾ ਮੇਰਾ, ਚੌਥਾ ਦਿਨ ਅੱਜ ਵੀਰੇ।
ਚੌਥਾ ਪੰਜਵਾਂ ਦਿਨ ਸੂਈ ਨੂੰ ਆ ਤੇ ਪੰਦਰਾਂ ਕਿਲੋ ਇਹਦੇ ਥੱਲੇ ਹੈਗਾ ਇਸ ਟਾਈਮ ਰੈਡੀ ਦਾ।
ਦੁੱਧ ਦੁੱਧ ਦਾ ਵਾਧਾ ਪੰਦਰਾਂ ਕਿਲੋ ਕਹਿ ਕੇ ਦੇਵਾਂਗੇ ਆਪਾਂ।
ਪੰਦਰਾਂ ਡੰਗ ਦੋ ਡੰਗ ਚਵਾ ਦਿਆਂਗੇ।
ਚਾਰ ਡੰਗ ਚੋਲੇ ਆਪਦੇ ਘਰੋਂ ਲੀਟਰ ਚੱਕ ਲਵੇ, ਹੋਰ ਦੱਸ ਕੀ ਹੈ ਬਾਈ।
ਠੀਕ ਹੈ ਗੱਲ, ਤਸੱਲੀਆਂ ਕਰਾ ਦਾਂਗੇ ਹਰੇਕ ਪੱਖ ਤੋਂ।
ਉਹ ਨਹੀਂ ਹੈਗਾ ਆਪਣੇ ਕੋਲੇ। ਤਸੱਲੀਆਂ ਕਰਾਉਂਦੇ ਆਪਣੇ, ਜੋ ਗੇਟੋਂ ਬਾਹਰ ਹੋ ਗਈ ਫੇਰ ਬਾਈ ਗਾਰੰਟੀ ਕੋਈ ਨਹੀਂ ਹੈਗੀ ਆਪਣੀ।
ਆਪਣੇ ਕਹਿੰਦੇ ਚਾਹੇ ਚਾਰ ਟਾਈਮ ਚੋਲੇ।
ਨਾ ਆਪਣੇ ਘਰੋਂ ਕਿੰਨਾ ਮਰਜ਼ੀ ਕੁਝ ਕਰੀ ਚੱਲੇ, ਆਪਾਂ ਨੂੰ ਕੋਈ ਚੱਕਰ ਨਹੀਂ। ਜਦੋਂ ਗੇਟੋਂ ਬਾਹਰ ਹੋ ਗਈ ਫਿਰ ਬਾਈ ਕਾਹਦੀ ਗਾਰੰਟੀ, ਆਪਾਂ ਤਾਂ ਆਪ ਸਾਹਾਂ ਵਾਲੀ ਚੀਜ਼ ਦਾ ਵਪਾਰ ਕਰਦੇ ਆ।
ਠੀਕ ਹੈ ਗੱਲ।
ਹਾਂ,
ਹਾਂ ਬਾਈ ਕਹਿੰਦਾ ਘਰੇ ਮੈਂ ਦੋ ਡੰਗ ਚਾਰ ਡੰਗ ਤੁਹਾਨੂੰ ਚਵਾ ਦੂੰ ਜੇ ਕਿਸੇ ਸੱਜਣ ਨੇ ਚੋਣੀ ਹੈ। ਤੇ ਬਾਕੀ ਦੁੱਧ ਦੇ ਥੱਲੇ ਹੈਗਾ ਇਸ ਟਾਈਮ ਰੈਡੀ ਦਾ।
ਸੋਲਾਂ ਕਿਲੋ ਦੁੱਧ ਤਿਆਰ ਆ।
ਤੇ ਧਾਰਾਂ ਆਪਾਂ ਤੁਹਾਨੂੰ ਇਹਦੀਆਂ ਮਾਰ ਕੇ ਹੁਣ ਦਿਖਾ ਦਾਂਗੇ। ਆ ਗਈ ਜੀ ਘਰ ਦੇ ਬੱਚਾ ਬੰਨੇ।
ਹਾਂ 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 ਵੀਰੇ।
ਤੇ ਥਣ ਥੁਣ ਤੁਸੀਂ ਚੈੱਕ ਕਰ ਸਕਦੇ ਹੋ, ਪਸਮਾ ਚੈੱਕ ਕਰ ਸਕਦੇ ਹੋ। ਥਣ ਥੁਣ ਤਾਂ ਉਹੀ ਗੱਲ ਆ ਵੀ ਜਮਾ ਸਿਰਾ ਕੁਆਲਟੀ ਕਹਿ ਸਕਦੇ ਆਪਾਂ ਐਂਡ 'ਚ ਬਿਲਕੁਲ।
ਗੁੱਲੇ ਵਾਲ
ਉਹ ਗੱਲਬਾਤ ਆ ਵੀ ਸਿਰਾ ਲੱਗਣ ਵਾਲੀ ਗੱਲਬਾਤ ਹੀ ਆ। ਥਣ ਥੁਣ ਕੱਢਿਆ ਬੱਚੀ ਨੇ ਮੱਝਾਂ ਨਾਲ ਦਾ, ਝੋਟੀਆਂ ਨਾਲ ਦਾ।
ਹਲੇ ਜਮਾ ਇੱਕ ਥਾਂ ਜਮਾ ਕਾਲਾ ਜਮਾ ਉਹ ਆ ਭਰਾ ਮੇਰਾ।
ਲੈ ਧਾਰਾਂ ਦਿਖਾ ਦੇ ਮਾਰ ਕੇ ਜੀ ਹੁਣ। ਲੈ ਧਾਰਾਂ ਸੱਜਣੋਂ ਚੈੱਕ ਕਰ ਸਕਦੇ ਹੋ ਬੱਚੀ ਦੀਆਂ। ਇਹਦਾ
ਚੋਣ ਬਾਈ ਮੋਟਰ ਨਾਲ ਦਾ ਬਾਈ ਇਹਦਾ।
ਜਿਹੀ ਜੀ ਮੱਛੀ ਮੋਟਰ ਛੱਡਤੀ ਹੈ ਨਾ।
ਹਾਂ ਬਿਲਕੁਲ ਬਾਈ।
ਚਵਾਈ ਬਾਈ ਹੁਰੀ ਇਹਦੇ ਵੀ ਦੋਨਾਂ ਪਾਸੇ ਬਹਿ ਕੀ ਕਰਦੇ ਨੇ।
ਸਾਡੀ ਗਾਂ ਹਰੇਕ ਦੀ ਵੀ ਚਵਾਈ ਦੋਨਾਂ ਪਾਸੇ ਹੋਊਗੀ।
ਚਵਾਈ ਚਬੂਈ ਦਾ ਯਾਰ ਤੁਹਾਨੂੰ ਇਹਦੇ ਹੱਥ ਵੀ ਲਾਉਣ ਦੀ ਲੋੜ ਨਹੀਂ, ਚਾਹੇ ਬਾਈ ਤੋਂ ਆਨਲਾਈਨ ਪਾਕਿਸਤਾਨ ਚ ਮੰਗਾ ਲਿਓ। ਛੱਡ ਦੇ ਚਮਕੌਰ ਓਏ, ਛੱਡ ਦੇ ਛੱਡ ਦੇ। ਪੈਸੇ ਕਿੰਨੇ ਲਵਾਂਗੇ ਇਹਦੇ?
ਬਾਅਦ ਚੋਣ ਇਹਦਾ ਸਤਵੰਜਾ ਹਜ਼ਾਰ ਇਹਦਾ ਮੁੱਲ, ਪਚਵੰਜਾ ਹੀ ਦੇ ਦਾਂਗੇ ਬਾਈ ਯਾਰ। ਦਬਾ ਦਬਾ ਹਾਂ ਹਾਂ, ਜੇ ਦੋਨੇ ਲੈਣੇ ਕੋਈ ਹੋਰ ਆਪਾਂ ਮਾਨਤਾਨ ਕਰ ਦਿੰਦਾ ਬਾਹਰੇ ਲਾ ਫੇਰ ਬਹਿ ਜਾ, ਤਾਂ ਕੋਈ ਕੁਝ ਨਹੀਂ ਕਹਿੰਦਾ ਬਾਈ।
ਪਚਵੰਜਾ ਤੇ ਪਚਵੰਜਾ, ਇੱਕ ਦਸ ਹੋ ਗਿਆ ਦੋਨਾਂ ਦਾ ਹੈ।
ਇੱਕ ਨੰਬਰ ਗਾਂ ਆ, ਠੰਡੀ ਸੀ ਬਿਨਾਂ ਨਿਆਣੇ ਤੋਂ ਜਿਵੇਂ ਮਰਜ਼ੀ ਬਹਿ ਜੀ ਬਾਈ ਯਾਰ।
ਲੈ ਕੋਈ ਗੱਲ ਨਹੀਂ। ਹਾਂ ਤੇ ਥਾਣਾ ਜਿਹੜਾ ਥਾਣ ਦਿਖਾ ਦੇ ਤਰਸ ਵਿਊ ਕਰਕੇ, ਥਾਣਾ ਬਾ ਕਮਾਲ ਹੀ ਬਣਾਇਆ। ਤੇ ਦੁੱਧ ਹੈਗਾ ਸੋਲਾਂ ਕਿਲੋ।
ਇੱਕ ਨੰਬਰ ਥਾਂ ਵੀਰੇ, ਸੋਲਾਂ ਕਿਲੋ ਦੁੱਧ ਪੰਦਰਾਂ ਮੰਨ ਕੇ
ਦੋਨਾਂ ਦਾ ਮੁੱਲ ਬਾਈ ਕਹਿੰਦਾ ਹੈਗਾ ਲੈਣ ਦੇਣ ਪਚਵੰਜਾ ਪਚਵੰਜਾ ਹਜ਼ਾਰ, ਇੱਕ ਪੰਜ ਦਾ ਜੋੜਾ ਦੇ ਦਾਂਗੇ।
ਇੱਕ ਦਸ ਜੇ ਜੇ ਦੋਨੇ ਹਾਂ ਇੱਕ ਪੰਜ ਦਾ ਦੇ ਦਾਂਗੇ ਯਾਰ, ਤੇਰਾ ਮਾਣ ਹੀ ਕਰਾਂਗਾ ਆਪਾਂ।
ਇੱਕ ਲੱਖ ਤੇ ਪੰਜ ਹਜ਼ਾਰ ਦੀਆਂ ਇਹ ਦੋਨੇ ਬੱਚੀਆਂ ਬਾਈ ਕਹਿੰਦਾ ਜੇ ਕਿਸੇ ਸੱਜਣ ਨੇ ਲਿਜਾਣੀਆਂ ਨੇ ਦੇ ਦਾਂਗੇ।
ਜੇ ਹਾਂ ਹਾਂ ਦੇ ਦਾਂਗੇ ਭਰਾ ਮੇਰਾ, ਮੱਝ ਦੇ ਮਾਰ ਦਿਓ।
ਤੇ ਹੁਣ ਮਾਰਦੇ ਮੱਝ ਤੇ ਕੈਮਰਾ ਤਰਸ ਉਹ ਕਦੋਂ ਸੂਈ ਆ ਬਾਈ?
ਉਹ ਵੀਰੇ ਹੁਣ ਪੰਦਰਾਂ ਕੁ ਮਿੰਟ ਹੀ ਹੋਇਆ ਸੂਈ ਨੂੰ ਹਲੇ।
ਅੱਛਾ ਜੇਰ ਤਾਂ ਨਹੀਂ ਪਈ ਹੈ ਜੀ?
ਹਾਂ ਹਾਂ, ਨਾ ਨਾ ਜੇਰ ਨਹੀਂ ਹਲੇ ਬਾਈ ਬਾਈ ਐਵੇਂ ਝੂਠ ਮਗਰ ਕੱਟਾਗਾ ਵੀਰੇ, ਬੁੱਲ ਆ ਗਿਆ ਵੀਰੇ।
ਬੱਚਾ ਕੀ ਆ ਗਿਆ? ਨਾਲ ਬੁੱਲ ਆ ਗਿਆ ਹੈ।
ਮੈਂ ਬੜੀ ਚੰਗੇ ਲੇਬਲ ਲੂਬੇ ਬਹੁਤ ਸੋਹਣਾ ਬਾਈ ਇਹਦਾ।
ਹਾਂ
ਪੰਦਰਾਂ ਕਿਲੋ ਦੁੱਧ ਕੱਢਦੇ ਗੁਰੀ ਇਹਦਾ।
ਸੂਆ ਕਿਹੜਾ ਹੂ ਚਮਕੌਰ ਦਾ?
ਸੂਆ ਚੌਥਾ ਬਾਈ, ਗੱਪ ਨਹੀਂ ਮਾਰਦੇ ਵੀ ਦੂਜਾ ਕਹਿੰਦਾ ਤੀਜਾ ਕਹਿੰਦਾ, ਉਹਦਾ ਫਾਇਦਾ ਨਹੀਂ ਹੈਗਾ ਵੀਰੇ।
ਠੀਕ ਆ ਗੱਲ।
ਚੌਥਾ ਸੂਆ ਗਾ, ਪਿੰਡੋਂ ਮੈਂ ਲਈ ਆ, ਪੂਰਾ ਪੰਦਰਾਂ ਕਿਲੋ ਦੁੱਧ ਕੱਢਦੇ ਆ ਮੈਂ।
ਤੇ ਥਣ ਥੁਣੇ ਨੂੰ ਵੀ ਚੰਗਾ ਲੱਗਿਆ ਨਾ।
ਹਾਂ ਹਾਂ ਵੀਰੇ,
ਹਾਂ ਇੱਥੋਂ ਆਰਡਰ ਦਿਖਾ ਦੀ ਦਰਸ ਪਿਛਲੇ ਬੰਨੇ ਓਏ। ਕੱਦ ਦਰਮਿਆਨਾ ਤੇ ਬਾਡੀ ਆ ਗਈ ਫੁੱਲ ਚੌੜੀ ਉੱਤੋਂ, ਤੇ ਆਰਡਰ ਤੇ ਥਣ ਉਹ ਬਾਕਮਾਲੀ ਹੈ।
ਦੁੱਧ ਪੰਦਰਾਂ ਕਿਲੋ ਕੱਢਿਆ ਵੀਰੇ ਪੂਰਾ ਜਦੋਂ ਲਿਆ ਆਪਾਂ।
ਹਾਂ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਜਿਆਦੇ ਆਪਾਂ ਕਹਿੰਦੇ ਹੁੰਦੇ ਵੀ ਬਾਹਲੀਆਂ ਜ਼ਿਆਦੇ ਉੱਚੀਆਂ ਝੋਟੀਆਂ ਵੀ ਦੁੱਧ ਜ਼ਿਆਦੇ ਨਹੀਂ ਕੱਢਦੀਆਂ, ਜਿਹੜਾ ਦਰਮਿਆਨਾ ਪਸ਼ੂ ਹੋਊਗਾ ਬੈਠਵਾਂ ਪਸ਼ੂ ਉਹ ਉਹ ਦੁੱਧ ਕੱਢ ਦੂਗਾ।
ਇਹ ਵਿਚਾਰਲਾ ਸਾਈਜ਼, ਹਾਂ ਵਿਚਾਰਲਾ ਸਾਈਜ਼ ਆ ਗਿਆ ਭਰਾ ਮੇਰਾ।
ਐ ਨੂੰ ਲੈ ਚੱਲ ਜੇ ਜਾਂਦੀ ਆ।
ਹਾਂ ਦੁੱਧ ਦੁੱਧ ਪੰਦਰਾਂ ਕਿਲੋ ਬੜੇ ਆਰਾਮਦਾਰੀ ਨਾਲ ਕੱਢਿਆ ਹੋਇਆ ਦਾ ਵੀਰੇ ਯਾਰ। ਪਿੰਡੋਂ ਮੈਂ ਲਈ, ਆਪਾਂ ਕੋਈ ਬਾਹਰੋਂ ਨਹੀਂ ਲਈ, ਇੱਕ ਤਾਂ ਹੁੰਦਾ ਵੀ ਬਾਹਰੋਂ ਲਈ ਆ, ਜਦੋਂ ਲਈ ਆ ਉਹਨੂੰ ਬੰਦੇ ਨੂੰ ਆਪਾਂ ਗੱਲ ਮਿਲਾ ਵੀ ਦੇਵਾਂ, ਕੋਈ ਚੱਕਰ ਨਹੀਂ ਹੈਗਾ ਵੀਰੇ।
ਠੀਕ ਆ ਗੱਲ, ਠੀਕ ਆ। ਸੂਈ ਨੂੰ ਹੋ ਗਏ ਪੰਦਰਾਂ ਤੋਂ ਵੀਹ ਮਿੰਟ ਆ, ਪੰਦਰਾਂ ਵੀਹ ਮਿੰਟ ਇਹਨੂੰ ਸੂਈ ਨੂੰ ਸੱਜਣ ਹੋ ਗਏ।
ਪੰਦਰਾਂ ਮਿੰਟ ਹੋ ਗਏ ਵੀਰੇ,
ਜੇਰ ਦੀ ਵੀਡੀਓ ਬਾਈ ਇਹਦੀ ਬਣਾ ਲੂਗਾ।
ਬਣਾ ਲੂਗਾ। ਹਾਂ ਬਿਲਕੁਲ ਵੀਰੇ।
ਹਾਂ ਉਹ ਜੇਰ ਵਾਲੀ ਵੀਡੀਓ ਜੇ ਕਿਸੇ ਸੱਜਣ ਨੇ ਦੇਖਣੀ ਆਪਾਂ ਉਹਨੂੰ ਦਿਖਾ ਦਾਂਗੇ। ਕਮਾ ਲਓ ਜੀ।
ਧਾਰਾਂ ਤਾਂ ਨਹੀਂ ਦੇਖੀਆਂ ਮਾਰ ਕੇ ਕਿਵੇਂ ਆ?
ਧਾਰਾਂ ਨਾਲ ਆਪਾਂ ਦਿਖਾ ਦਿੰਦੇ ਮਾੜੇ ਮਾੜੇ ਮਾਰ ਦਿੰਦੇ ਆ ਬਾਈ ਯਾਰ।
ਠੀਕ ਹੈ ਗੱਲ ਆ। ਬਾਕੀ ਚਵਾਈ ਚਬੂਈ ਅੰਦਰ ਚੱਲ ਕੇ ਆਪਾਂ ਤੁਹਾਨੂੰ ਧਾਰਾਂ ਦਿਖਾ ਦਿੰਦੇ ਮਾਰ ਕੇ, ਕਿਉਂਕਿ ਚਵਾਈ ਦੀ ਤਕਰੀਬਨ ਤਕਰੀਬਨ ਝੋਟੀ ਓਕੇ ਹੋਊਗੀ।
ਬਿਲਕੁਲ ਇੱਕ ਨੰਬਰ ਬਾਹਲੀ ਚੌ ਚਵਾਈ ਦੀ ਇੱਕ ਨੰਬਰ ਆ ਬਈ, ਮੋਟੀ ਇੰਨੀਆਂ ਉਂਗਲੀਆਂ ਵਰਗੀ ਚਵਾਈ ਇਹਦੀ।
ਹਾਂ, ਇਹਦਾ ਥਣ ਥਣੌੜ ਤੁਹਾਨੂੰ ਦੱਸੂਗਾ ਬਾਕੀ।
ਹਾਂ ਹਾਂ ਬਿਲਕੁਲ ਬਿਲਕੁਲ।
ਤੇ ਕੱਦ ਕਾਠ ਆ ਗਿਆ ਦਰਮਿਆਨਾ, ਢਾਂਚਾ ਆ ਗਿਆ ਫੁੱਲ ਚੌੜਾ ਉੱਤੋਂ, ਤੇ ਸੂਈ ਹੈਗੀ ਆ ਤਾਜੀ, ਤੇ ਥਣ ਥਣੌੜ ਇਹਦਾ ਤੁਹਾਨੂੰ ਸੱਜਣੋਂ ਦੱਸੂਗਾ ਵੀ। ਆ ਇੱਥੇ ਰੋਕ ਲਾ, ਰੋਕ ਲਾ, ਗੋ ਗੋਹਾ ਕਰਾ ਦੇ ਮਾੜਾ, ਰੋਕ ਲਾ।
ਰੋਕ ਲਾ,
ਹਾਂ ਲੈ ਚੱਲ ਤਰਸਾ, ਇੱਥੋਂ ਦਿਖਾ ਦੇ ਓਏ। ਜਦੋਂ ਗੋਹਾ ਕਰੂਗੀ ਆਰਡਰ ਦਿਖਾ ਦੀ ਦੂਰ ਹੋ ਕੇ ਮਾੜਾ ਜਿਹਾ, ਕਿਉਂਕਿ ਪੂਰਾ ਆਰਡਰ ਉੱਥੋਂ ਪਸ਼ੂ ਲੱਤਾਂ ਨੂੰ ਆਸੇ ਪਾਸੇ ਕਰ ਲੈਂਦਾ, ਆਰਡਰ ਪੂਰਾ ਦਿਖ ਜਾਂਦਾ। ਤੇ ਆਰਡਰ ਹੈਗਾ ਬਾਈ, ਭਾਂਡਾ ਹੈਗਾ ਪੂਰਾ ਫੁੱਲ।
ਪੂਰਾ ਫੁੱਲ ਭਾਂਡੇ ਵਾਲੀ ਆ ਪਰ ਦੁੱਧ ਫਿਰ ਜਿਹਦੇ ਜਿਹਦੇ ਥੱਲੇ ਭਾਂਡਾ ਹੋਊ ਦੁੱਧ ਉਹੀ ਕੱਢੂ ਬਾਈ ਯਾਰ, ਜਿਹਦੇ ਥੱਲੇ ਭਾਂਡੇ ਨਹੀਂ ਹੋਊ ਦੁੱਧ ਕਿੱਥੋਂ ਕੱਢੂ ਵੀਰੇ ਯਾਰ।
ਹਾਂ, ਚੌੜੇ ਭਾਂਡੇ ਚ ਆ ਗਈ। ਠੀਕ ਹੈ ਗੱਲ। ਆ ਰੋਕ ਲੈ ਇੱਥੇ। ਆ ਧਾਰਾਂ ਦਿਖਾ ਦਾਂਗੇ ਮਾਰ ਕੇ ਦੀਆਂ।
ਹਾਂ ਹਾਂ ਦਿਖਾ ਦਨੇ ਵੀਰੇ ਯਾਰ।
ਲੈ ਬੱਚਾ ਲਾ ਕੇ ਦਿਖਾ ਦੇ ਮਾਰ ਕੇ। ਧਾਰਾਂ ਸੱਜਣੋਂ ਤੁਹਾਨੂੰ ਇਹਦੀਆਂ ਵੀ ਦਿਖਾ ਦਿੰਦੇ ਮਾਰ ਕੇ ਆਪਾਂ। ਲਾ ਦੋ ਜੀ ਬੱਚਾ। ਧਾਰਾਂ ਤੁਹਾਨੂੰ ਆਪਾਂ ਬਾਈ ਇਹਦੀਆਂ ਦਿਖਾ ਦਿੰਦੇ ਮਾਰ ਕੇ। ਲੈ ਡੱਬੇ 'ਚ ਹੀ ਮਾਰ ਦੇ ਦੂੰਗਾ।
ਚਵਾਈ ਬਹੁਤ ਸੋਹਣੀ ਬਾਈ ਦੀ।
ਆ ਚਵਾਈ ਚਬੂਈ ਚੈੱਕ ਕਰ ਸਕਦੇ ਹੋ, ਤੇ ਪਿਛਲਿਆਂ ਚੋਂ ਵੀ ਮਾਰਦੀ ਬਾਈ। ਆ ਚਵਾਈ ਚਬੂਈ ਦੀ ਹੈਗੀ ਆ ਓਕੇ ਦੀ ਰਿਪੋਰਟ ਆ। ਬਾਕੀ ਜਿਹੜੇ ਸੱਜਣ ਨੂੰ ਪਸੰਦ ਆਊਗੀ ਉਹ ਚਾਹੇ ਬਾਈ ਕੋਲ ਆ ਕੇ ਪਾਸ ਕਰਕੇ ਵੀ ਲੈ ਜਿਓ।
ਹਾਂ ਲੈ ਬਾਈ ਇੱਕ ਨੰਬਰ ਆ ਚਵਾਈ ਦੀ ਬਾਈ, ਲੈ
ਹਾਂ, ਬਾਕੀ ਧਾਰਾਂ ਤੁਹਾਨੂੰ ਆਪਾਂ ਨੇ ਵੀਡੀਓ ਦੇ ਵਿੱਚ ਇਹਦੀਆਂ ਵੀ ਦਿਖਾਤੀਆਂ ਮਾਰ ਕੇ। ਤੇ ਮੇਨ ਗੱਲ ਜਿਹੜੀ ਪੂਛ ਕਰੀ ਚਮਕੌਰ ਬੰਨੇ ਮਾੜੀ ਪੂਛ ਬੰਨੇ ਕਰੀ ਫੜ ਕੇ।
ਚਵਾਈ ਦੀ ਇੱਕ ਨੰਬਰ ਇੱਕ ਨੰਬਰ ਹੈ।
ਆ ਇੱਥੋਂ ਆਰਡਰ ਚੈੱਕ ਕਰ ਸਕਦੇ ਹੋ।
ਲਓ ਬਾਈ
ਆਰਡਰ ਵਾਲੀ ਝੋਟੀ ਆ ਗਈ, ਤੇ ਥਣ ਥੁਣ ਵੀ ਚੰਗਾ ਲੱਗਿਆ, ਝੋਟੀ ਲਾ ਲਿਓ, ਮੱਝ ਲਾ ਲਿਓ।
ਥਾਂ ਹੁਣ ਬਹੁਤ ਸੋਹਣਾ ਬਾਈ, ਥਾਣ ਬਾਹਰ ਬੜਾ ਲੱਗਾ ਪਿਆ ਇਹਨੇ। ਥਾਂ ਤੇ ਜੋਸ ਮਾਰਦੇ ਕਹਿੰਦਾ ਵਾਲਿਆਂ ਨੂੰ ਮਾਰਿਆ ਪਾਪਾ ਪੰਦਰਾਂ ਕਿਲੋ ਦੁੱਧ ਕੱਢਿਆ ਬਈ ਇਹਨੇ।
ਦੁੱਧ ਕਿੰਨਾ ਕੁ ਦੱਸਿਆ ਬਾਈ ਦਾ? ਇਹਦੇ ਪੈਸੇ ਕਿੰਨੇ ਲੈ ਲਾਂਗੇ ਆਪਾਂ ਚਮਕੌਰ ਹੈ?
ਪੈਸੇ ਬਸ ਕੁੱਲ ਪਝੱਤਰ ਹੀ ਦੇਣਾ ਬਸ, ਬਾਹਰ ਨਹੀਂ ਪਚਾਸੀ ਪਚੂਸੀ ਕੁਛ ਨਹੀਂ ਦੇਣਾ, ਪਝੱਤਰ ਆਫਰ ਹੀ ਦੇਣਾ ਆਪਾਂ। ਦੀਵਾਲੀ ਕਰਕੇ ਆਫਰ ਹੀ ਦੇਣਾ ਪਝੱਤਰ, ਆਫਰੀ ਵਾਲਾ ਕੰਮ ਆ, ਪਝੱਤਰ ਦੀ ਕੋਈ ਨਹੀਂ ਹੁੰਦਾ।
ਦੀਵਾਲੀ ਤੇ ਆਫਰ ਆ ਵੀ ਇਹ ਦੇਵਾਂਗੇ ਪਚੱਤਰ ਹਜ਼ਾਰ।
ਪਝੱਤਰ ਹਜ਼ਾਰ ਦੀ ਦੇ ਦਾਂਗੇ। ਦੇਖੀ ਲੇਵਾ ਬਾਈ ਯਾਰ ਕਿਵੇਂ ਲੱਗਿਆ ਯਾਰ,
ਪਚਵੰਜਾ ਪਚਵੰਜਾ ਦੀਆਂ ਗਾਵਾਂ ਕਰਤੇ, ਪਚੱਤਰ ਦੀ ਇਹ ਬਾਈ।
ਪਝੱਤਰ ਦੀ ਮੈਂ ਦੇ ਦਾਂਗੇ, ਉਹਦਾ ਪਚਾਸੀ ਨੰਬਰ ਹੁਣ
ਬਾਬੇ ਬੂਬੇ ਕੋਲ ਤਾਂ ਨਹੀਂ ਜਾ ਕੇ ਵੀ ਪੰਜਾ ਲਾ ਕੇ ਉੱਪਰ ਕਿਤੇ?
ਨਹੀਂ, ਪਰਮਾਤਮਾ ਦੀ ਕਿਰਪਾ ਹੀ ਆ ਬਸ ਆਪਣੇ ਤੇ ਭਰਾ ਮੇਰਿਆ।
ਅੱਛਾ
ਹਾਂ ਮੈਂ ਚੱਲ ਦੇ ਦਾਂਗੇ, ਹੁਣ ਵੇਚਣੀ ਆ ਆਪਾਂ ਯਾਰ ਭਰਾ ਮੇਰਿਆ,
ਠੀਕ ਹੈ ਗੱਲ। ਬਾਈ ਕਹਿੰਦਾ ਬਾਬਾ ਅੜੀਸਰ ਸਾਹਿਬ ਦੀ, ਬਾਬੇ ਨਾਨਕ ਦੀ ਕਿਰਪਾ, ਹਾਂ ਬਾਬੇ ਦੀ ਕਿਰਪਾ ਹਰੇਕ ਸੱਜਣ ਦੀ ਬਣੀ ਰਹੇ, ਕਹਿਣ ਦਾ ਭਾਵ ਹਰੇਕ ਭਰਾ ਤੇ।
ਪੂਰੀ ਕਿਰਪਾ ਬਾਬੇ ਦੀ ਆ ਸਾਡੇ ਪਿੰਡ। ਉਹ ਤਾਂ ਵੈਸੇ ਸਾਰਿਆਂ ਦੀ ਹੈ। ਹਾਂ ਬਣੀ ਬਾਹ ਉਹ ਤੇਰੇ ਜੋ ਸਹੀ ਹਾਂ ਤਾਂ ਉਹ ਕਰ ਰੱਖੇਗਾ ਭਰਾ ਮੇਰਾ, ਸਭ ਦਾ ਕਰੇਗਾ।
ਆ ਨੰਬਰ ਬੋਲ ਦੇ ਚਮਕੌਰ ਤੇਰਾ।
ਨੰਬਰ ਸਤਾਨਵੇਂ ਸੱਤ ਚੁਰਾਨਵੇਂ ਪਝੱਤਰ ਛੇ ਚੁਤਾਲੀ ਵੀਰੇ,
ਆ ਨੰਬਰ ਸੱਜਣੋ ਬਾਈ ਦਾ ਵੀਡੀਓ 'ਚ ਹੀ ਚੱਲੂਗਾ। ਜਿਹੜੇ ਸੱਜਣ ਨੂੰ ਇਹਨਾਂ ਤਿੰਨਾਂ ਚੋਂ ਕੋਈ ਵੀ ਨਗੀਨਾ ਪਸੰਦ ਆਊਗਾ, ਬਾਈ ਤੋਂ ਨੇੜੇ ਆ ਕੇ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਇੱਕ ਜਰਸੀ ਨਸਲ ਦੀ ਵੱਛੀ ਹੈ, ਇੱਕ ਜਰਸੀ ਤੇ ਐਚ ਐਫ ਦਾ ਕ੍ਰਾਸ ਹੈ, ਤੇ ਇੱਕ ਤਾਜੀ ਸੂਈ ਮੈਂ ਹੈ।
ਪੰਦਰਾਂ ਸੇਰੀ ਮੈਂ।
ਹਾਂ, ਇਹਨਾਂ ਤਿੰਨਾਂ ਚੋਂ ਜਿਹੜਾ ਵੀ ਨਗੀਨਾ ਪਸੰਦ ਆਊਗਾ ਤਸੱਲੀ ਕਰਕੇ ਖਰੀਦ ਕੇ ਲੈ ਜਿਓ। ਧੰਨਵਾਦ।